ਇਸ ਸਮੇਂ ਮਹਾਂਪੁਰਖਾਂ ਵੱਲੋਂ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ ਤੇ ਬੜੇ ਮਸਰੂਫ ਨੇ ਉਹ ਸੇਵਾ ਦੇ ਵਿੱਚ। ਇਹੀ ਮਨੁੱਖਤਾ ਆ, ਇਹੀ ਇਨਸਾਨੀਅਤ ਆ। ਇਹ ਜੇ ਸਹੀ ਮਾਇਨਿਆਂ ਦੇ ਵਿੱਚ ਕਿਹਾ ਜਾਵੇ ਤੇ ਇਸੇ ਨੂੰ ਸਾਧੂ ਕਹਿੰਦੇ ਆ, ਇਸੇ ਨੂੰ ਬ੍ਰਹਮ ਗਿਆਨੀ ਕਹਿੰਦੇ ਆ ਤੇ ਇਸੇ ਨੂੰ ਪਰਉਪਕਾਰੀ ਕਹਿੰਦੇ ਆ। ਜੇ ਜੇ ਜਿਹੜਾ ਸਾਧੂ ਅੱਗੇ ਹੋ ਕੇ ਮਨੁੱਖਤਾ ਦੀ ਸੇਵਾ ਨੂੰ ਪਹਿਲ ਦਿੰਦਾ ਆ ਅਤੇ ਕਾਮਨਾ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਨੂੰ ਬਲ ਬਖਸ਼ਣ, ਦ੍ਰਿੜਤਾ ਬਖਸ਼ਣ, ਉਹ ਮਨੁੱਖਤਾ ਦੀ ਸੇਵਾ ਇਸੇ ਹੌਸਲੇ ਦੇ ਨਾਲ, ਇਸੇ ਦ੍ਰਿੜਤਾ ਦੇ ਨਾਲ ਕਰਦੇ ਰਹਿਣ।
ਇਲਾਕੇ ਦੀਆਂ ਸੰਗਤਾਂ ਜੋ ਸੰਪਰਦਾ ਨਾਲ ਜੁੜੀਆਂ ਹੋਈਆਂ ਹਮੇਸ਼ਾ ਹੀ ਦਿਨ ਰਾਤ ਸੇਵਾ ਵਿੱਚ ਤਤਪਰ ਰਹਿੰਦੀਆਂ ਨੇ। ਜਿਸ ਤਰ੍ਹਾਂ ਤੇਈ ਵਿੱਚ ਹੀ, ਪੱਚੀ ਵਿੱਚ ਹੀ ਇਸ ਤਰ੍ਹਾਂ ਸੇਵਾ ਸੰਗਤਾਂ ਨਿਭਾ ਰਹੀਆਂ ਨੇ। ਪਰ ਗੁਰੂਆਂ ਪੀਰਾਂ ਦੀ ਧਰਤੀ ਇਸ ਟਾਈਮ ਜੋ ਵੱਡਾ ਨੁਕਸਾਨ ਹੋ ਰਿਹਾ ਸੀ, ਉਹ ਦੇਖ ਕੇ ਮੈਂ ਸੋਚਿਆ ਵੀ ਨਹੀਂ, ਆਪਣੀ ਇਹ ਮਾਤ ਭੂਮੀ ਹੈ ਤੇ ਆਪਾਂ ਨੂੰ ਉੱਥੇ ਜਾਣਾ ਜ਼ਰੂਰੀ ਹੈ। ਜਿਹੜੇ ਬਾਕੀ ਕਾਰਜ ਆ ਪ੍ਰਚਾਰ ਦੇ, ਇਹ ਬਾਅਦ 'ਚ ਵੀ ਆਪਾਂ ਕਰ ਸਕਦੇ ਹਾਂ। ਤੇ ਅੱਜ ਇੱਥੇ ਸੰਗਤ ਨੂੰ ਲੋੜ ਆ ਤੇ ਅਗਵਾਈ ਕਰਨ ਦੀ, ਕਿਉਂਕਿ ਜਦੋਂ ਆਪਾਂ ਅੱਗੇ ਲੱਗ ਕੇ ਸੇਵਾਵਾਂ ਕਰਦੇ ਹਾਂ, ਫਿਰ ਕਈ ਜਿਹੜੇ ਲੋਕ ਖੜੇ ਸਾਈਡਾਂ 'ਤੇ ਹੁੰਦੇ ਆ, ਮੰਨ ਲਓ ਵੀਡੀਓ ਤਿਆਰ ਕਰ ਰਹੇ ਆ ਜਾਂ ਉਸ ਤਰ੍ਹਾਂ ਗੱਲਾਂ ਬਾਤਾਂ ਕਰ ਰਹੇ ਆ, ਉਹ ਆਪਣੇ ਆਪ ਸੇਵਾ ਜੁਟ ਜਾਂਦੇ ਆ। ਕਿਉਂਕਿ ਉੱਥੇ ਇਸ ਟਾਈਮ 'ਤੇ ਸਭ ਤੋਂ ਵੱਡੀ ਮੁਸ਼ਕਿਲ ਇਹ ਆ ਵੀ ਸੰਗਤ ਨੂੰ ਘਰਾਂ ਵਿੱਚ ਖਾਣਾ ਪਹੁੰਚਾਉਣਾ, ਤੇ ਖਾਣੇ ਵਾਸਤੇ ਸਾਨੂੰ ਸਾਧਨ ਦੀ ਲੋੜ ਆ। ਸਾਧਨ ਉਹਦਾ ਇੱਕੋ ਇੱਕ ਰਸਤਾ ਕਿਸ਼ਤੀਆਂ। ਸੋ ਕਿਸ਼ਤੀਆਂ ਦੀ ਉੱਥੇ ਘਾਟ ਸੀ। ਸੋ ਅਸੀਂ ਕਿਸ਼ਤੀਆਂ ਤਿੰਨ ਖਰੀਦ ਕੇ ਉੱਥੇ ਡੇਰਾ ਬਾਬਾ ਨਾਨਕ ਅਜਨਾਲਾ ਸਾਈਡ ਦਿੱਤੀਆਂ। ਅੱਜ ਵੀ ਉੱਥੇ ਚੱਲ ਰਹੀਆਂ, ਹੁਣ ਪਾਣੀ ਘਟ ਗਿਆ ਵਾ। ਕੁਝ ਅਸੀਂ ਕਿਸ਼ਤੀਆਂ ਵਾਪਸ ਬੁਲਾ ਰਹੇ ਹਾਂ, ਦੋ ਕਿਸ਼ਤੀਆਂ ਛੱਡਾਂਗੇ ਜਿੱਥੇ ਅਜੇ ਕੁਝ ਏਰੀਏ 'ਚ ਕਿਸ਼ਤੀਆਂ ਚੱਲ ਰਹੀਆਂ। ਸੋ ਜਿੱਥੇ ਜਿਸ ਤਰ੍ਹਾਂ ਦੀ ਲੋੜ ਹੁੰਦੀ, ਹੁਣ ਇੱਕ ਕਿਸ਼ਤੀ ਅਸੀਂ ਇੱਥੇ ਹਰੀਕੇ ਲਿਆ ਰਹੇ ਹਾਂ। ਤੇ ਦੋ ਕਿਸ਼ਤੀਆਂ ਇੱਥੇ ਸੁਲਤਾਨਪੁਰ ਲੋਧੀ ਚੱਲ ਰਹੀਆਂ ਨੇ। ਸੋ ਜਿਹੋ ਜਿਹੀ ਲੋੜ ਹੁੰਦੀ, ਜਿਸ ਤਰ੍ਹਾਂ ਤੋੜਿਆਂ ਦੀ ਲੋੜ ਆ ਜਾਂ ਕਰੇਟਾਂ ਦੀ ਲੋੜ ਆ, ਹੁਣ ਜੰਬੋ ਬੈਗ ਅਸੀਂ ਮੰਗਾਉਣੇ ਆ, ਉਹ ਦਸ ਟਨ ਵਾਲੇ ਜਾਂ ਦੋ ਟਨ ਵਾਲੇ, ਉਹਨਾਂ ਦਾ ਵੀ ਅਸੀਂ ਅਰੇਂਜ ਕਰ ਰਹੇ ਹਾਂ। ਸੋ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਹੁਣ ਆਪਾਂ ਲੰਗਰਾਂ ਦੀ ਰਸਤਾ ਲਿਆ ਰਹੇ ਹਾਂ ਨਾ, ਮੈਂ ਇਹ ਵੇਖਿਆ ਵੀ ਅਜਨਾਲੇ ਜਾ ਕੇ ਵੀ ਵੀ ਜਿਨ੍ਹਾਂ ਨੂੰ ਮਾਫ ਕਰਨਾ ਵੀ ਜਿਨ੍ਹਾਂ ਨੂੰ ਨਹੀਂ ਲੋੜ, ਉਹ ਵੀ ਲੋਕ ਲਈ ਜਾ ਰਹੇ ਆ। ਸੋ ਵਾਹਿਗੁਰੂ ਕਿਰਪਾ ਕਰੇ, ਜਿਹਨਾਂ ਨੂੰ ਆਪਾਂ ਨੂੰ ਘਰ 'ਚ ਰੱਬ ਨੇ ਸਭ ਕੁਝ ਦਿੱਤਾ, ਇਹੋ ਜਿਹਾ ਸਮਾਨ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਜਿੰਨ ਜਿਨ੍ਹਾਂ ਦੇ ਉੱਤੇ ਮੁਸ਼ਕਲ ਦੀ ਘੜੀ ਆਪਾਂ ਉਹਨਾਂ ਵਾਸਤੇ ਇਕੱਠਾ ਕਰ ਰਹੇ ਹਾਂ। ਇਸ ਟਾਈਮ 'ਤੇ ਪਾਣੀ ਘਟਦਾ ਵਾ, ਜਿਹੜੇ ਦਰਿਆ ਟੁੱਟੇ ਉਹਨਾਂ ਨੂੰ ਆਪਾਂ ਬੰਨ੍ਹਣਾ ਕਿਸ ਤਰ੍ਹਾਂ, ਫਿਰ ਬੰਨ੍ਹ ਕੇ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੈਰਾਂ ਸਿਰ 'ਤੇ ਆਪਾਂ ਕਿਸ ਤਰ੍ਹਾਂ ਕਰਨਾ। ਸੋ ਮੈਂ ਹੁਣ ਵੀ ਸੰਗਤਾਂ ਨੂੰ ਇਹ ਬੇਨਤੀ ਕੀਤੀ, ਜਿਨ੍ਹਾਂ ਨੇ ਕੋਈ ਪੈਸੇ ਇਕੱਠੇ ਕੀਤੇ ਸੰਗਤਾਂ ਵਾਸਤੇ, ਉਹ ਥੋੜ੍ਹੇ ਦਿਨ ਰੁਕਣ, ਤੇ ਜਦੋਂ ਇਹ ਸਾਰਾ ਕੁਝ ਠੀਕ ਹੁੰਦਾ ਵਾ, ਫਿਰ ਆਪਾਂ ਨੂੰ ਜਿਹੜੀ ਮੇਨ ਪਾਵਰ ਨੌਜਵਾਨਾਂ ਦੀ ਜ਼ਰੂਰਤ ਵਾ, ਅੱਗੇ ਲਾ ਕੇ ਆਪਾਂ ਜਿਹੜੇ ਕਰੇਟ ਬੰਨ੍ਹਣੇ ਆ, ਦਰਿਆਵਾਂ 'ਚ ਸੁੱਟਣੇ ਆ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ, ਫਿਰ ਆਪਾਂ ਦਰਿਆ ਬੰਨ੍ਹਣੇ ਸ਼ੁਰੂ ਕਰਨੇ ਆ। ਸੋ ਮੇਰੀ ਸੰਗਤਾਂ ਨੂੰ ਇਹ ਬੇਨਤੀ, ਜਿਨ੍ਹਾਂ ਕੋਲ ਇਹ ਪੈਸਾ ਇਕੱਠਾ ਕੀਤਾ ਵਾ ਇਹ ਇਸ ਹੜ੍ਹਾਂ ਵਾਸਤੇ, ਉਹ ਅਜੇ ਪੈਸਾ ਕੋਲ ਰੱਖਣ, ਬਾਕੀ ਆਣ ਕੇ ਆਪ ਦੇਖਣ, ਆਪ ਦੇਖ ਕੇ ਆਣ ਕੇ ਜਿੱਥੇ ਲੋੜ ਉੱਥੇ ਮਦਦ ਕਰਨ।
ਵੀ ਜਿਹੜਾ ਆਪਾਂ ਜਿਹੜੇ ਕੰਮ ਵਾਸਤੇ ਆਪਾਂ ਧਨ ਇਕੱਠਾ ਕੀਤਾ ਆਪਾਂ ਉੱਥੇ ਲਾਈਏ, ਕਿਉਂਕਿ ਜਿਹੜੇ ਸੰਤ ਕੋਲ ਆਪਾਂ ਦਾਨ ਲੈਣ ਵਾਸਤੇ ਗਏ ਆ, ਉਹਨਾਂ ਦਾਨ ਆਪਾਂ ਨੂੰ ਦਿੱਤਾ ਵਾ ਗਰੀਬ ਦੀ ਮਦਦ ਵਾਸਤੇ, ਜਿਨ੍ਹਾਂ ਦਾ ਇਸ ਟਾਈਮ ਤੇ ਨੁਕਸਾਨ ਹੋਇਆ, ਨਾ ਕਿ ਜਿਹੜੇ ਬੰਦੇ ਉੱਚੇ ਘਰਾਂ 'ਚ ਬੈਠੇ ਆ ਜਾਂ ਜਿਹਨਾਂ ਨੁਕਸਾਨ ਕੋਈ ਨਹੀਂ ਹੋਇਆ, ਉਹ ਰਾਹ 'ਚ ਹੀ ਜਿਹੜੀਆਂ ਸੰਗਤਾਂ ਨੂੰ ਗੁੰਮਰਾਹ ਕਰਕੇ ਉੱਥੋਂ ਪਿਛਾਂਹ ਦੀ ਪਿਛਾਂਹ ਸਮਾਨ ਲੈ ਜਾਂਦੇ ਆ। ਇਸ ਵਾਸਤੇ ਸੰਗਤਾਂ ਨੂੰ ਥੋੜ੍ਹੀ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਆ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਸਕਦੇ ਹੋ ਕਿ ਇਸ ਸਮੇਂ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਜੋ ਇਸ ਮਰੜ ਨਗਰ ਦੇ ਵਿੱਚ ਜੋ ਢਾਹ ਲੱਗੀ ਆ, ਉਸ ਜਗ੍ਹਾ ਤੇ ਮਹਾਂਪੁਰਖਾਂ ਵੱਲੋਂ ਜਿਹੜੀ ਆ ਉਹ ਬੜੇ ਵੱਡੇ ਪੱਧਰ ਤੇ ਸੇਵਾ ਨਿਭਾਈ ਜਾ ਰਹੀ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਮਹਾਂਪੁਰਖਾਂ ਦੇ ਨਾਲ ਵੀ ਤੁਹਾਡੇ ਨਾਲ ਜਿਹੜਾ ਵਾ ਉਹਨਾਂ ਦੇ ਬਚਨਾਂ ਦੀ ਸਾਂਝ ਜ਼ਰੂਰ ਪਾਵਾਂਗੇ। ਇਸ ਸਮੇਂ ਮਹਾਂਪੁਰਖਾਂ ਵੱਲੋਂ ਸੇਵਾ ਜਿਹੜੀ ਉਹ ਨਿਭਾਈ ਜਾ ਰਹੀ ਆ ਤੇ ਬੜੇ ਮਸ਼ਰੂਫ ਨੇ ਉਹ ਸੇਵਾ ਦੇ ਵਿੱਚ। ਇਹੀ ਮਨੁੱਖਤਾ ਆ, ਇਹੀ ਇਨਸਾਨੀਅਤ ਆ। ਇਹ ਜੇ ਸਹੀ ਮਾਇਨਿਆਂ ਦੇ ਵਿੱਚ ਕਿਹਾ ਜਾਵੇ ਤੇ ਇਸੇ ਨੂੰ ਸਾਧੂ ਕਹਿੰਦੇ ਆ, ਇਸੇ ਨੂੰ ਬ੍ਰਹਮ ਗਿਆਨੀ ਕਹਿੰਦੇ ਆ ਤੇ ਇਸੇ ਨੂੰ ਪਰਉਪਕਾਰੀ ਕਹਿੰਦੇ ਆ। ਜੇ ਜੇ ਜਿਹੜਾ ਸਾਧੂ ਅੱਗੇ ਹੋ ਕੇ ਮਨੁੱਖਤਾ ਦੀ ਸੇਵਾ ਨੂੰ ਪਹਿਲ ਦਿੰਦਾ ਆ। ਅਤੇ ਪਿਛਲੇ ਸਮੇਂ ਵੀ ਜਦੋਂ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ ਸੀ, ਉਸ ਸਮੇਂ ਵੀ ਮਹਾਂਪੁਰਖਾਂ ਵੱਲੋਂ ਬੜੇ ਵੱਡੇ ਪੱਧਰ ਤੇ ਸੇਵਾਵਾਂ ਨਿਭਾਈਆਂ ਗਈਆਂ ਸਨ। ਇਸ ਸਮੇਂ ਵੀ ਮਹਾਂਪੁਰਖ ਵਿਦੇਸ਼ਾਂ ਤੋਂ ਇੱਥੇ ਪਹੁੰਚ ਕਰਕੇ ਉਸੇ ਸਮੇਂ ਤੋਂ ਜਿਹੜਾ ਵਾ ਸੇਵਾ ਦੇ ਵਿੱਚ ਜੁਟੇ ਹੋਏ ਨੇ। ਸੋ ਅਸੀਂ ਕਾਮਨਾ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਨੂੰ ਬਲ ਬਖਸ਼ਣ, ਦ੍ਰਿੜਤਾ ਬਖਸ਼ਣ, ਉਹ ਮਨੁੱਖਤਾ ਦੀ ਸੇਵਾ ਇਸੇ ਹੌਸਲੇ ਦੇ ਨਾਲ, ਇਸੇ ਦ੍ਰਿੜਤਾ ਦੇ ਨਾਲ ਕਰਦੇ ਰਹਿਣ। ਅਤੇ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਕਾਰ ਸੇਵਾ ਸਰਹਾਲੀ ਸਾਹਿਬ ਜੋ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਵੀਹ ਸੌ ਤੇਈ ਦੇ ਵਿੱਚ ਹੜ੍ਹਾਂ ਦੀ ਇਸ ਮਾਰ ਤੋਂ ਸੰਗਤਾਂ ਨੂੰ ਜਿਹੜਾ ਵਾ ਉਹ ਬਚਾਉਣ ਵਾਸਤੇ ਵੱਡੇ ਪੱਧਰ ਤੇ ਜਿਸ ਤਰ੍ਹਾਂ ਮਹਾਂਪੁਰਖਾਂ ਨੇ ਸੇਵਾਵਾਂ ਨਿਭਾਈਆਂ ਸਨ, ਇਸ ਸਮੇਂ ਵੀ ਮਹਾਂਪੁਰਖਾਂ ਵੱਲੋਂ ਜਿਹੜੀਆਂ ਉਹ ਬੜੇ ਵੱਡੇ ਪੱਧਰ ਤੇ ਸੇਵਾਵਾਂ ਨਿਭਾਈਆਂ ਜਾ ਰਹੀਆਂ। ਅਤੇ ਇਹ ਸੇਵਾਵਾਂ ਅੱਜ ਜਾਂ ਕੱਲ੍ਹ ਮੁੱਕਣ ਵਾਲੀਆਂ ਨਹੀਂ, ਇਹ ਲੰਬੀ ਸੇਵਾ ਚੱਲਣ ਵਾਲੀ ਆ, ਇਹ ਲੜਾਈ ਲੰਬੀ ਆ। ਜੋ ਮਹਾਂਪੁਰਖਾਂ ਵੱਲੋਂ ਪਿਛਲੇ ਸਮੇਂ ਵੀ ਆਖਰੀ ਦਿਨ ਤੱਕ, ਆਖਰੀ ਸਮੇਂ ਤੱਕ ਸੇਵਾ ਜੋ ਨਿਭਾਈ ਗਈ ਸੀ, ਤੇ ਇਸ ਸਮੇਂ ਵੀ ਮਹਾਂਪੁਰਖਾਂ ਦਾ ਇਹੀ ਯਤਨ ਆ ਕਿ ਜਿੱਥੇ ਜਿੱਥੇ ਵੀ ਔਖੀ ਘੜੀ ਆ, ਜਿੱਥੇ ਜਿੱਥੇ ਵੀ ਇਹ ਬਿਪਤਾ ਦੀ ਘੜੀ ਪੈਂਦੀ ਆ, ਜਿੱਥੇ ਜਿੱਥੇ ਵੀ ਇਸ ਬਿਆਸ ਦਰਿਆ ਜਾਂ ਸਤ ਸਤਲੁਜ ਦਰਿਆ ਵੱਲੋਂ ਢਾਹ ਲੱਗਦੀ ਆ ਬੰਨ੍ਹ ਨੂੰ, ਉੱਥੇ ਉੱਥੇ ਮਹਾਂਪੁਰਖਾਂ ਵੱਲੋਂ ਵੱਖ-ਵੱਖ ਥਾਵਾਂ ਤੇ ਸੇਵਾਵਾਂ ਚੱਲ ਰਹੀਆਂ ਵਾ। ਇਸ ਸਮੇਂ ਪਿੰਡ ਮਰੜ ਜੋ ਜ਼ਿਲ੍ਹਾ ਤਰਨਤਾਰਨ ਦਾ ਹਰੀਕੇ ਪੱਤਣ ਤੇ ਮਾਝੇ ਦਾ ਆਖਰੀ ਪਿੰਡ ਆ, ਉੱਥੇ ਕੱਲ ਇਹ ਬੰਨ ਨੂੰ ਢਾਹ ਲੱਗੀ ਸੀ। ਇਸ ਸਮੇਂ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਆਪ ਹੱਥੀਂ ਸੇਵਾਵਾਂ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਸਾਡੀ ਕੋਸ਼ਿਸ਼ ਹੋਵੇਗੀ ਕਿ ਅਸੀਂ ਮਹਾਂਪੁਰਖਾਂ ਦੇ ਨਾਲ ਵੀ ਆਪ ਜੀ ਦੇ ਜਿਹੜਾ ਉਹ ਨਾਲ ਬਚਨਾਂ ਦੀ ਸਾਂਝ ਪਵਾਈਏ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਜੁੜੇ ਰਹੋਗੇ ਅਤੇ ਪੰਜਾਬ ਦੀ ਇਸ ਵਿਪਤਾ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੇ ਦਿਸਦੇ ਰਹੋਗੇ। ਕੱਟ ਲਾ ਲਿਓ।
ਤੇ ਬਾਬਾ ਜੀ ਬਾਹਰੋਂ ਸਾਰੇ ਦੂਜੇ ਛੱਡ ਕੇ ਪ੍ਰੋਗਰਾਮ ਜਿਹਨੇ ਬਣਾਏ ਪ੍ਰੋਗਰਾਮ ਸਾਰੇ ਕੈਂਸਲ ਕੀਤੇ, ਕੈਂਸਲ ਕਰਕੇ ਇੱਥੇ ਆਏ।
ਹੂੰ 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 ਬਹੁਤ ਵੱਡੀ ਗੱਲ ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ,
ਹੁਣ ਤੇ ਹੋਰ ਕਿਸੇ ਦੀ ਲੈ ਲੈਣੀ ਸਾਰ ਕਹਿੰਦਾ ਪੁੱਛੋ ਕਿਸੇ ਨੂੰ ਤਿੰਨ ਪਾਸੇ। ਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲ ਸਕਦੇ ਹੋ ਦੋ ਸ਼ਬਦ, ਜੇ ਬੋਲਣਾ ਤੇ ਬੋਲ ਲਓ, ਮੈਂ ਬੁਲਾ ਦੇਣਾ ਹੈ ਕਿ ਬਾਬਾ ਜੀ ਨੂੰ ਪਹਿਲਾਂ ਮਿਲਾ ਲਈਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੋਂਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਪਿੰਡ ਮਰੜ, ਜ਼ਿਲ੍ਹਾ ਤਰਨਤਾਰਨ ਸਾਹਿਬ, ਹਰੀਕੇ ਪੱਤਣ ਤੇ ਅਸੀਂ ਖੜੇ ਹਾਂ, ਜਿੱਥੇ ਕੱਲ ਬੀਤੇ ਕੱਲ ਜਿਹੜੀ ਆ ਉਹ ਬੰਨ ਨੂੰ ਢਾਹ ਲੱਗੀ ਸੀ ਅਤੇ ਕੱਲ੍ਹ ਹੀ ਵਿਦੇਸ਼ ਤੋਂ ਸਰਹਾਲੀ ਸਾਹਿਬ ਸੰਪਰਦਾ ਦੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਪਰਤੇ ਨੇ। ਆਪਣੇ ਸਾਰੇ ਹੀ ਵਿਦੇਸ਼ ਪ੍ਰਚਾਰ ਵਾਸਤੇ ਜਿਹੜੇ ਸਮਾਗਮ ਉਲੀਕੇ ਹੋਏ ਸਨ, ਸੰਗਤਾਂ ਨੂੰ ਡੇਟਾਂ ਦਿੱਤੀਆਂ ਹੋਈਆਂ ਸਨ, ਉਹ ਸਾਰੀਆਂ ਹੀ ਕੈਂਸਲ ਕਰਕੇ ਮਹਾਂਪੁਰਖਾਂ ਨੇ ਸਭ ਤੋਂ ਪਹਿਲਾਂ ਜਿਹੜੀ ਆ ਉਹ ਪਹਿਲ ਪੰਜਾਬ ਨੂੰ ਦਿੱਤੀ ਆ ਕਿ ਅੱਜ ਸਾਨੂੰ ਪੰਜਾਬ ਨੂੰ ਲੋੜ ਆ ਸਾਡੀ, ਤੇ ਮਹਾਂਪੁਰਖ ਆਪਣੇ ਵਿਦੇਸ਼ ਦੌਰੇ ਨੂੰ ਕੈਂਸਲ ਕਰਕੇ ਪੰਜਾਬ ਦੀ ਧਰਤੀ ਤੇ ਕੱਲ੍ਹ ਪਹੁੰਚੇ ਨੇ। ਤੇ ਜਦੋਂ ਮਹਾਂਪੁਰਖ ਇੱਥੇ ਆਏ ਨੇ ਇਸ ਤਰਨਤਾਰਨ ਸਾਹਿਬ ਦੀ ਧਰਤੀ ਤੇ ਆਪਣੇ ਹੈੱਡਕੁਆਟਰ ਆਉਂਦੇ ਸਾਰ ਹੀ ਮਹਾਂਪੁਰਖਾਂ ਨੇ ਜਿਹੜਾ ਉਹ ਇਸ ਸੇਵਾ ਦੇ ਵਿੱਚ ਜਿਹੜਾ ਵਾ ਉਹ ਆਪਣਾ ਯੋਗਦਾਨ ਪਾਉਣਾ ਸ਼ੁਰੂ ਕਰਤਾ। ਇਸ ਸਮੇਂ ਮਹਾਂਪੁਰਖਾਂ ਵੱਲੋਂ ਪਿੰਡ ਮਰੜ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ ਸੰਪਰਦਾਇ ਵੱਲੋਂ, ਹੋਰ ਵੀ ਵੱਖ-ਵੱਖ ਥਾਵਾਂ ਤੇ ਸੰਪਰਦਾਇ ਵੱਲੋਂ ਸੇਵਾ ਚੱਲ ਰਹੀਆਂ ਨੇ, ਜਿਨ੍ਹਾਂ ਦੇ ਬਾਬਤ ਮਹਾਂਪੁਰਸ਼ ਆਪ ਹੀ ਆਪ ਸਰਬੱਤ ਸਿੱਖ ਸੰਗਤਾਂ ਨੂੰ ਜਾਣੂ ਕਰਵਾਉਣਗੇ। ਆਓ ਮਹਾਂਪੁਰਖਾਂ ਦੇ ਨਾਲ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਾਤਸ਼ਾਹ, ਕੱਲ੍ਹ ਹੀ ਆਪ ਜੀ ਵਿਦੇਸ਼ ਤੋਂ ਪਰਤੇ ਹੋ ਤੇ ਇਹਨਾਂ ਸੇਵਾਵਾਂ ਦੇ ਵਿੱਚ ਜੁਟੇ ਹੋ, ਕਿਸ ਤਰ੍ਹਾਂ ਆਪ ਜੀ ਨੂੰ ਜਿਹੜਾ ਉਹ ਸਾਰਾ ਇਹ ਸਤਿਗੁਰੂ ਸਾਹਿਬ ਜੀ ਨੇ ਜਿਹੜਾ ਉਹ ਸਮੱਤ ਬਖਸ਼ ਕਰਕੇ ਵਿਦੇਸ਼ ਤੋਂ ਆਪਣੇ ਸਾਰੇ ਪ੍ਰਚਾਰ ਦੌਰੇ ਕੈਂਸਲ ਕਰਕੇ ਇਸ ਧਰਤੀ ਤੇ ਆਣ ਕੇ ਸੇਵਾਵਾਂ ਦੇ ਵਿੱਚ ਜੁਟੇ ਹੋ, ਤੇ ਇਸ ਸਮੇਂ ਜਿਹੜੀਆਂ ਸੇਵਾਵਾਂ ਸੰਪਰਦਾ ਵੱਲੋਂ ਕਿੱਥੇ-ਕਿੱਥੇ ਨਿਭਾਈਆਂ ਜਾ ਰਹੀਆਂ ਨੇ?
ਜਿਸ ਤਰ੍ਹਾਂ ਆਪ ਜੀ ਨੇ ਦੱਸ ਹੀ ਦਿੱਤਾ ਜਿਹੜੇ ਸਾਡੇ ਵਿਦੇਸ਼ ਵਿੱਚ ਪ੍ਰੋਗਰਾਮ ਬਣੇ ਸੀ, ਕੀਰਤਨ ਦਰਬਾਰ ਸੀ, ਜਿਸ ਤਰ੍ਹਾਂ ਬਰੈਂਪਟਨ ਸੀ, ਮੌਂਟਰੀਅਲ ਸੀ, ਕੈਲਗਰੀ, ਸਾਰੇ ਅਸੀਂ ਕੈਂਸਲ ਕਰਕੇ ਜਦੋਂ ਪੰਜਾਬ ਦੇ ਹਾਲਾਤ ਜਿਹੜੇ ਅਸੀਂ ਇਸ ਤਰ੍ਹਾਂ ਦੇਖੇ, ਸੰਗਤਾਂ ਦੇ ਕਹਿ ਰਹੀਆਂ ਵੀ ਚਲੋ ਬਾਬਾ ਜੀ ਅਸੀਂ ਇੱਥੇ ਸੇਵਾਵਾਂ ਨਿਭਾ ਹੀ ਰਹੇ, ਕਿਉਂਕਿ ਜਿਸ ਦਿਨ ਤੋਂ ਹੜ੍ਹ ਆਏ ਨੇ ਸੰਪਰਦਾਇ ਸੇਵਾਦਾਰ ਜਥੇਦਾਰ ਇਲਾਕੇ ਦੀਆਂ ਸੰਗਤਾਂ ਜੋ ਸੰਪਰਦਾਇ ਨਾਲ ਜੁੜੀਆਂ ਹੋਈਆਂ ਹਮੇਸ਼ਾ ਹੀ ਦਿਨ ਰਾਤ ਸੇਵਾ ਵਿੱਚ ਤਤਪਰ ਰਹਿੰਦੀਆਂ ਨੇ। ਜਿਸ ਤਰ੍ਹਾਂ ਤੇਈ ਵਿੱਚ ਹੀ ਪੱਚੀ ਵਿੱਚ ਹੀ ਇਸ ਤਰ੍ਹਾਂ ਸੇਵਾ ਸੰਗਤਾਂ ਨਿਭਾ ਰਹੀਆਂ ਨੇ। ਪਰ ਗੁਰੂਆਂ ਪੀਰਾਂ ਦੀ ਧਰਤੀ ਇਸ ਟਾਈਮ ਜੋ ਵੱਡਾ ਨੁਕਸਾਨ ਹੋ ਰਿਹਾ ਸੀ ਉਹ ਦੇਖ ਕੇ ਮੈਂ ਸੋਚਿਆ ਵੀ ਨਹੀਂ, ਆਪਣੀ ਇਹ ਮਾਤ ਭੂਮੀ ਹੈ ਤੇ ਆਪਾਂ ਨੂੰ ਉੱਥੇ ਜਾਣਾ ਜ਼ਰੂਰੀ ਹੈ। ਜਿਹੜੇ ਬਾਕੀ ਕਾਰਜ ਆ ਪ੍ਰਚਾਰ ਦੇ ਇਹ ਬਾਅਦ 'ਚ ਵੀ ਆਪਾਂ ਕਰ ਸਕਦੇ ਹਾਂ। ਤੇ ਅੱਜ ਇੱਥੇ ਸੰਗਤ ਨੂੰ ਲੋੜ ਆ ਇੱਥੇ ਅਗਵਾਈ ਕਰਨ ਦੀ, ਕਿਉਂਕਿ ਜਦੋਂ ਆਪਾਂ ਅੱਗੇ ਲਾ ਕੇ ਸੇਵਾਵਾਂ ਕਰਦੇ ਹਾਂ ਫਿਰ ਕਈ ਜਿਹੜੇ ਲੋਕ ਖੜ੍ਹੇ ਸਾਈਡਾਂ 'ਤੇ ਹੁੰਦੇ ਆ, ਮੰਨ ਲਓ ਵੀਡੀਓ ਤਿਆਰ ਕਰ ਰਹੇ ਆ ਜਾਂ ਉਸ ਤਰ੍ਹਾਂ ਗੱਲਾਂ ਬਾਤਾਂ ਕਰ ਰਹੇ ਆ, ਉਹ ਆਪਣੇ ਆਪ ਸੇਵਾ ਜੁਟ ਜਾਂਦੇ ਆ, ਕਿਸੇ ਨੂੰ ਆਖਣ ਦੀ ਲੋੜ ਨਹੀਂ ਪੈਂਦੀ। ਸੋ ਜਿਹੜਾ ਕੰਮ ਦੋਵਾਂ ਚੌਹਾਂ ਦਿਨਾਂ 'ਚ ਹੋਣਾ ਉਹ ਕੁਝ ਘੰਟਿਆਂ 'ਚ ਹੀ ਹੋ ਜਾਂਦਾ, ਸਤਿਗੁਰੂ ਆਪਣੇ ਆਪ ਬਖਸ਼ਿਸ਼ ਕਰ ਦਿੰਦੇ ਨੇ। ਬਾਕੀ ਵੇਖੋ ਜਿਹੜੀ ਇਸ ਟਾਈਮ 'ਤੇ ਮੁਸ਼ਕਲ ਦੀ ਘੜੀ ਉਹ ਪੂਰੇ ਪੰਜਾਬ 'ਚ ਆਈ ਪਈ ਆ, ਕਿੰਨੇ ਜ਼ਿਲ੍ਹੇ ਇਹ ਪਾਣੀ ਨੇ ਪ੍ਰਭਾਵਿਤ ਕੀਤੇ ਨੇ, ਕੁਦਰਤੀ ਆਪਾਂ ਕਰੋਪੀ ਕਹਿ ਸਕਦੇ ਹਾਂ। ਜਿਸ ਤਰ੍ਹਾਂ ਸੰਪਰਦਾਇ ਜਿਹੜੀ ਆ ਉਹ ਸੁਲਤਾਨਪੁਰ ਲੋਧੀ ਅੱਗੇ ਵੀ ਹੜ੍ਹ ਆਉਂਦੇ, ਚਲੋ ਉੱਥੇ ਸਮਾਂ ਲੰਮੇ ਟਾਈਮ ਤੋਂ ਨਿਭਾ ਰਹੀ ਆ ਕਪੂਰਥਲਾ ਜਲੰਧਰ ਡਿਸਟ੍ਰਿਕਟ ਦੇ ਵਿੱਚ, ਇਸੇ ਤਰ੍ਹਾਂ ਤਰਨ ਤਾਰਨ ਵਿੱਚ ਵੀ। ਪਰ ਐਤਕੀ ਰਾਵੀ ਦਾ ਜਿਹੜਾ ਉੱਥੋਂ ਪਾਣੀ ਜ਼ਿਆਦਾ ਚੜ੍ਹਨ ਕੇ ਨੁਕਸਾਨ ਬਹੁਤ ਹੋਇਆ ਤੇ ਡੇਰਾ ਬਾਬਾ ਨਾਨਕ ਅਜਨਾਲਾ ਸਾਈਡ 'ਤੇ ਵੀ ਸੰਪਰਦਾਇ ਨੇ ਆਪਣੇ ਉੱਥੇ ਜਿਹੜੇ ਸੈਂ- ਸੈਂਟਰ ਸਥਾਪਿਤ ਕਰਕੇ ਤੇ ਜਥੇਦਾਰ ਉੱਥੇ ਬਿਠਾਏ ਹੋਏ ਆ, ਕਿਸ਼ਤੀਆਂ ਦਿੱਤੀਆਂ ਉੱਥੇ, ਤਿੰਨ ਕਿਸ਼ਤੀਆਂ ਦਿੱਤੀਆਂ, ਕਿਉਂਕਿ ਉੱਥੇ ਇਸ ਟਾਈਮ 'ਤੇ ਸਭ ਤੋਂ ਵੱਡੀ ਮੁਸ਼ਕਿਲ ਇਹ ਆ ਵੀ ਸੰਗਤ ਨੂੰ ਘਰਾਂ ਵਿੱਚ ਖਾਣਾ ਪਹੁੰਚਾਉਣਾ ਤੇ ਖਾਣੇ ਵਾਸਤੇ ਸਾਨੂੰ ਸਾਧਨ ਦੀ ਲੋੜ ਆ, ਸਾਧਨ ਉਹਦਾ ਇੱਕੋ ਇੱਕ ਰਸਤਾ ਕਿਸ਼ਤੀਆਂ। ਸੋ ਕਿਸ਼ਤੀਆਂ ਦੀ ਉੱਥੇ ਘਾਟ ਸੀ, ਸੋ ਅਸੀਂ ਕਿਸ਼ਤੀਆਂ ਤਿੰਨ ਖਰੀਦ ਕੇ ਉੱਥੇ ਡੇਰਾ ਬਾਬਾ ਨਾਨਕ ਅਜਨਾਲਾ ਸਾਈਡ ਦਿੱਤੀਆਂ। ਅੱਜ ਵੀ ਉੱਥੇ ਚੱਲ ਰਹੀਆਂ, ਹੁਣ ਪਾਣੀ ਘਟ ਗਿਆ ਵਾ, ਕੁਝ ਅਸੀਂ ਕਿਸ਼ਤੀਆਂ ਵਾਪਸ ਬੁਲਾ ਰਹੇ ਹਾਂ, ਦੋ ਕਿਸ਼ਤੀਆਂ ਛੱਡਾਂਗੇ ਜਿੱਥੇ ਅਜੇ ਕੁਝ ਏਰੀਏ 'ਚ ਕਿਸ਼ਤੀਆਂ ਚੱਲ ਰਹੀਆਂ। ਸੋ ਜਿੱਥੇ ਜਿਸ ਤਰ੍ਹਾਂ ਦੀ ਲੋੜ ਹੁੰਦੀ ਹੁਣ ਇੱਕ ਕਿਸ਼ਤੀ ਅਸੀਂ ਇੱਥੇ ਹਰੀਕੇ ਲਿਆ ਰਹੇ ਹਾਂ ਤੇ ਦੋ ਕਿਸ਼ਤੀਆਂ ਇੱਥੇ ਸੁਲਤਾਨਪੁਰ ਲੋਧੀ ਚੱਲ ਰਹੀਆਂ ਨੇ। ਸੋ ਜਿਹੋ ਜਿਹੀ ਲੋੜ ਹੁੰਦੀ, ਜਿਸ ਤਰ੍ਹਾਂ ਤੋੜਿਆਂ ਦੀ ਲੋੜ ਆ ਜਾਂ ਕਰੇਟਾਂ ਦੀ ਲੋੜ ਆ, ਹੁਣ ਜੰਬੋ ਬੈਗ ਅਸੀਂ ਮੰਗਾਉਣੇ ਆ ਉਹ ਦਸ ਟਨ ਵਾਲੇ ਜਾਂ ਦੋ ਟਨ ਵਾਲੇ, ਉਹਨਾਂ ਦਾ ਵੀ ਅਸੀਂ ਅਰੇਂਜ ਕਰ ਰਹੇ ਹਾਂ। ਸੋ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਹੁਣ ਆਪਾਂ ਲੰਗਰਾਂ ਦੀ ਰਸਤਾ ਲਿਆ ਰਹੇ ਹਾਂ ਨਾ, ਮੈਂ ਇਹ ਵੇਖਿਆ ਵੀ ਅਜਨਾਲੇ ਜਾ ਕੇ ਵੀ ਵੀ ਜਿਨ੍ਹਾਂ ਨੂੰ ਮਾਫ ਕਰਨਾ ਵੀ ਜਿਨ੍ਹਾਂ ਨੂੰ ਨਹੀਂ ਲੋੜ ਉਹ ਵੀ ਲੋਕ ਲਈ ਜਾ ਰਹੇ ਆ। ਸੋ ਵਾਹਿਗੁਰੂ ਕਿਰਪਾ ਕਰੇ, ਜਿਹਨਾਂ ਨੂੰ ਆਪਾਂ ਨੂੰ ਘਰ 'ਚ ਰੱਬ ਨੇ ਸਭ ਕੁਝ ਦਿੱਤਾ, ਇਹੋ ਜਿਹਾ ਸਮਾਨ ਨਹੀਂ ਲੈਣਾ ਚਾਹੀਦਾ, ਕਿਉਂਕਿ ਇਹ ਜਿੰਨ ਜਿਨ੍ਹਾਂ ਦੇ ਉੱਤੇ ਮੁਸ਼ਕਲ ਦੀ ਘੜੀ ਆਪਾਂ ਉਹਨਾਂ ਵਾਸਤੇ ਇਕੱਠਾ ਕਰ ਰਹੇ ਹਾਂ। ਜੇ ਆਪਾਂ ਮੰਗ ਰਹੇ ਹਾਂ, ਆਪਣੀ ਸੋਚ ਕੀ ਆ ਵੀ ਜਿਹਦੇ ਮੁਸ਼ਕਲ ਦੀ ਘੜੀ 'ਚ ਪਰਿਵਾਰ ਫਸੇ ਆਪਾਂ ਉਹਨਾਂ ਦੀ ਮਦਦ ਕਰਨੀ ਆ। ਉਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਆਉਂਦੇ, ਜਿਹੜੇ ਬਾਹਰੋਂ ਪਰਿਵਾਰ ਸੰਗਤਾਂ ਲੈ ਕੇ ਰਾਸ਼ਨ ਆਉਂਦੀਆਂ ਉਹਨਾਂ ਨੂੰ ਲੋਕੇਸ਼ਨ ਦਾ ਪਤਾ ਨਹੀਂ ਹੁੰਦਾ, ਪਰ ਕੁਝ ਇਹੋ ਜਿਹੇ ਇਨਸਾਨ ਵਿੱਚ ਹੁੰਦੇ ਆ, ਹਰ ਸਮੇਂ ਰਹਿੰਦੇ ਆ, ਰਹਿੰਦੇ ਰਹੇ ਆ, ਹੁਣ ਹੁਣ ਵੀ ਅੱਗੇ ਗਾਂਹ ਵੀ ਰਹਿਣੇ ਆ, ਕਿਉਂਕਿ ਉਹਨਾਂ ਲੋਕੇਸ਼ਨ ਦਾ ਪਤਾ ਨਹੀਂ, ਉਹ ਨਜਾਇਜ਼ ਫਾਇਦਾ ਉਠਾਉਂਦੇ ਆ। ਜਿਹੜਾ ਪਰਿਵਾਰਾਂ ਨੂੰ ਜ਼ਰੂਰਤ ਉਹਨਾਂ ਤੱਕ ਰਾਸ਼ਨ ਕਈਆਂ ਨੂੰ ਨਹੀਂ ਪਹੁੰਚਦਾ। ਸੋ ਅਸੀਂ ਇਸੇ ਕਰਕੇ ਕਿਸ਼ਤੀਆਂ ਦਿੱਤੀਆਂ, ਉੱਥੇ ਜਥੇਦਾਰ ਬਿਠਾਏ ਆ, ਟੈਂਟ ਲਗਾਏ ਹੋਏ ਆ। ਸੋ ਮੇਰੀ ਸੰਗਤਾਂ ਨੂੰ ਬੇਨਤੀ ਆ ਵੀ ਜਿਸ ਤਰ੍ਹਾਂ ਆਪਾਂ ਨੂੰ ਪਹਿਲੇ ਹੱਲੇ 'ਚ ਇਹਨਾਂ ਚੀਜ਼ਾਂ ਦੀ ਜ਼ਰੂਰਤ ਸੀ, ਲੰਗਰ ਦੀ, ਪਸ਼ੂਆਂ ਦੇ ਚਾਰਾ ਜਾਂ ਕਿਸ਼ਤੀਆਂ ਦੀ ਜ਼ਰੂਰਤ ਸੀ ਜਾਂ ਟੈਂਟਾਂ ਦੀ ਜ਼ਰੂਰਤ ਸੀ, ਜਿਹੜੇ ਕੱਪੜੇ ਜੋ ਵੀ ਆਇਆ, ਜਾਂ ਉਹਨਾਂ ਪਰਿਵਾਰ ਜੋ ਮੁਸ਼ਕਲ 'ਚ ਫਸੇ ਸੀ ਉਹਨਾਂ ਨੂੰ ਬੇੜੀਆਂ ਰਾਹੀਂ ਬਾਹਰ ਲਿਆਉਣਾ, ਰੈਸਕਿਊ ਕਰਨਾ, ਜਾਂ ਜਿਹੜੇ ਮੈਡੀਕਲ ਦੀ ਲੋੜ ਸੀ ਉਹਨਾਂ ਮੈਡੀਸਨ ਦਵਾਉਣਾ, ਇਹ ਚੀਜ਼ਾਂ ਇਹ ਕੱਲ੍ਹ ਜੇ ਲੰਘ ਚੁੱਕੀਆਂ। ਹੁਣ ਜਿੱਥੇ ਜਿਹੜਾ ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਨਹੀਂ ਹਰ ਕੋਈ ਬੰਦਾ ਝੱਲ ਚੁੱਕਾ, ਇਹਨਾਂ ਨੇ ਨਿਕਲਣਾ ਬਾਹਰ ਨਿਕਲ ਚੁੱਕੇ ਜਾਂ ਉੱਚੇ ਥਾਵਾਂ ਜਾ ਚੁੱਕੇ ਆ। ਹੁਣ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਆਪਾਂ ਨੂੰ। ਤਾਂ ਇਹ ਆ ਵੀ ਹੁਣ ਇਸ ਟਾਈਮ 'ਤੇ ਪਾਣੀ ਘਟਦਾ ਵਾ, ਜਿਹੜੇ ਦਰਿਆ ਟੁੱਟੇ ਇਹਨਾਂ ਨੂੰ ਆਪਾਂ ਬੰਨਣਾ ਕਿਸ ਤਰ੍ਹਾਂ, ਫਿਰ ਬੰਨ੍ਹ ਕੇ ਜਿੰਨਾ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੈਰਾਂ ਸਿਰ 'ਤੇ ਆਪਾਂ ਕਿਸ ਤਰ੍ਹਾਂ ਕਰਨਾ। ਸੋ ਮੈਂ ਹੁਣ ਵੀ ਸੰਗਤਾਂ ਨੂੰ ਇਹ ਬੇਨਤੀ ਕੀਤੀ, ਜਿਨ੍ਹਾਂ ਨੇ ਕੋਈ ਪੈਸੇ ਇਕੱਠੇ ਕੀਤੇ ਸੰਗਤਾਂ ਵਾਸਤੇ, ਉਹ ਥੋੜ੍ਹੇ ਦਿਨ ਰੁਕਣ ਅਤੇ ਜਦੋਂ ਇਹ ਸਾਰਾ ਕੁਝ ਠੀਕ ਹੁੰਦਾ ਵਾ ਫਿਰ ਆਪਾਂ ਨੂੰ ਜਿਹੜੀ ਮੇਨ ਪਾਵਰ ਨੌਜਵਾਨਾਂ ਦੀ ਜ਼ਰੂਰਤ ਵਾ, ਅੱਗੇ ਲਾ ਕੇ ਆਪਾਂ ਜਿਹੜੇ ਕਰੇਟ ਬੰਨਣੇ ਆ, ਦਰਿਆਵਾਂ 'ਚ ਸੁੱਟਣੇ ਆ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂਗੇ, ਫਿਰ ਆਪਾਂ ਦਰਿਆ ਬੰਨਣੇ ਸ਼ੁਰੂ ਕਰਨੇ ਆ। ਸੋ ਮੇਰੀ ਸੰਗਤਾਂ ਨੂੰ ਇਹ ਬੇਨਤੀ, ਜਿਨ੍ਹਾਂ ਕੋਲ ਇਹ ਪੈਸਾ ਇਕੱਠਾ ਕੀਤਾ ਵਾ ਇਹ ਇਸ ਹੜ੍ਹਾਂ ਵਾਸਤੇ, ਉਹ ਅਜੇ ਪੈਸਾ ਕੋਲ ਰੱਖਣ, ਬਾਕੀ ਆਣ ਕੇ ਆਪ ਦੇਖਣ, ਆਪ ਦੇਖ ਕੇ ਆਣ ਕੇ ਜਿੱਥੇ ਲੋੜ ਉੱਥੇ ਮਦਦ ਕਰਨ, ਐਵੇਂ ਨਾ ਜਿਹੜਾ ਰਾਹ 'ਚ ਖੜ੍ਹਾ ਉਹਨੂੰ ਦੇਈ ਜਾਣ ਸਮਾਨ। ਸੋ ਵਾਹਿਗੁਰੂ ਕਿਰਪਾ ਕਰੇ, ਸਤਿਗੁਰੂ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਆਪਸੀ ਮਤਭੇਦ ਭੁਲਾ ਕੇ ਇਹ ਜਿਹੜੀ ਬਿਪਤਾ ਦੀ ਘੜੀ 'ਚ ਇਕੱਠਿਆਂ ਹੋ ਕੇ ਇਹ ਸੇਵਾਵਾਂ ਕਰਨ ਦਾ ਸਤਿਗੁਰੂ ਸਭ ਨੂੰ ਸਾਨੂੰ ਬਲ ਬਖਸ਼ਿਸ਼ ਕਰਨ। ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ, ਤਗੜੇ ਹੋ ਕੇ ਤਨ ਮਨ ਧਨ ਦੇ ਨਾਲ ਆਪਾਂ ਸਹਿਯੋਗ ਕਰੀਏ। ਵਾਹਿਗੁਰੂ ਸਭ ਨੂੰ ਕਿਰਪਾ ਕਰਨ, ਚੜ੍ਹਦੀਆਂ ਕਲਾ ਸਤਿਗੁਰੂ ਜੀ ਬਖਸ਼ਿਸ਼ ਕਰਨ ਜੀ।
ਇੱਕ ਪਸ਼ੂਆਂ ਦੇ ਚਾਰੇ ਦੀ ਮਹਾਂਪੁਰਸ਼ੋ ਬੜੀ ਜਿਹੜੀ ਆ ਉਹ ਹਰ ਥਾਂ ਹੀ ਜਿਹੜੀ ਆ ਉਹ ਇਸ ਚੀਜ਼ ਦੀ ਲੋੜ ਮਹਿਸੂਸ ਹੋ ਰਹੀ ਆ, ਉਸ ਦੇ ਸਬੰਧ ਦੇ ਵਿੱਚ ਵੀ ਸੰਪਰਦਾ ਵੱਲੋਂ ਕੋਈ ਯੋਗਦਾਨ
ਨਹੀਂ? ਅਸੀਂ ਤਾਂ ਦੇਖੋ ਕੱਲ੍ਹ ਵੀ ਅਜਨਾਲੇ ਪੰਜ ਸੌ ਜਿਹੜਾ ਉਹ ਤੋੜਾ ਵੰਡਿਆ ਹੋਇਆ। ਜਿੱਥੇ ਜ਼ਰੂਰਤ, ਮੈਂ ਇਹੀ ਬੇਨਤੀ ਕਰ ਰਿਹਾ ਤੁਹਾਡੇ ਚੈਨਲ ਰਾਹੀਂ ਨਾ ਵੀ ਜਿਨ੍ਹਾਂ ਨੂੰ ਜ਼ਰੂਰਤ ਹੈਗੀ, ਜਿਹੜੇ ਸੈਂਟਰ ਸਥਾਪਿਤ ਹੋਏ ਉਹਨਾਂ ਨਾਲ ਤਾਲਮੇਲ ਕਰਕੇ ਫੇਰ ਅੱਗੇ ਪਹੁੰਚਾਉਣ, ਕਿਉਂਕਿ ਜਿਹੜੇ ਬਾਈਕਾਂ ਉਹ ਇੱਕ ਬਾਈਕਾਂ ਵਿੱਚ ਡੇਰਿਆਂ ਵਿੱਚ ਇਹ ਸਮਾਨ ਜਿਹੜਾ ਬੇੜੀ ਨਹੀਂ ਜਾ ਸਕਦਾ, ਕਿਉਂਕਿ ਸਾਧਨ ਨਹੀਂ ਰਹੇ, ਰੋਡ ਟੁੱਟ ਗਏ, ਪੁਲ ਟੁੱਟ ਗਏ ਆ, ਨੁਕਸਾਨ ਉੱਧਰ ਬਹੁਤ ਹੋਇਆ ਅਜਨਾਲਾ ਸਾਈਡ 'ਤੇ। ਪਰ ਇਹਦੇ ਵਾਸਤੇ ਜਿਹੜੇ ਸੈਂਟਰ ਉੱਥੇ ਲੱਗੇ ਹੋਏ ਨਾ, ਉਹਨਾਂ ਨਾਲ ਗੱਲ ਕਰਕੇ ਪ੍ਰਬੰਧ ਕਰਨਾ, ਅੱਗੇ ਸਮਾਨ ਜਿਹੜਾ ਪਹੁੰਚਾਇਆ ਜਾਵੇ, ਨਾ ਕਿ ਰਾਹ 'ਚ ਕੋਈ ਬੈਠਾ ਤੈਨੂੰ ਆਖੇ ਮੈਂ ਘਰ ਲੈ ਜਾਣਾ। ਉਹਦੇ ਚੰਗੇ ਥਾਂ ਬੈਠਾ, ਉੱਚੀ ਥਾਂ ਬੈਠਾ, ਕੋਈ ਉਹਦੀ ਧਰਤੀ ਵੀ ਬਚੀ ਆ, ਘਰ ਵੀ ਬਚਿਆ, ਪਰ ਲੋਕ ਉਹੋ ਜਿਹੇ ਵਿੱਚ ਆਣ ਕੇ ਜਿਹੜਾ ਦਾਅ ਲਾਈ ਜਾਂਦੇ, ਉਹ ਨਾ ਲਾਉਣ। ਬਾਕੀ ਜਿੱਥੇ ਲੋੜ ਹੈਗੀ ਘਰਾਂ 'ਚੋਂ ਜ਼ਰੂਰ ਪਹੁੰਚਾਉਣਾ ਚਾਹੀਦਾ ਚਾਰਾ। ਅਸੀਂ ਵੀ ਪਹੁੰਚਾ ਰਹੇ ਹਾਂ, ਸੰਗਤਾਂ ਵੀ ਲਿਆ ਰਹੀਆਂ, ਜਿਹਨੂੰ ਜਿਹਨੂੰ ਮਹਾਰਾਜ ਬਲ ਬਖਸ਼ਦਾ, ਧਾਰਮਿਕ ਸੰਸਥਾਵਾਂ, ਸਿੱਖ ਜਥੇਬੰਦੀਆਂ, ਨੌਜਵਾਨ ਸਭਾਵਾਂ ਜੋ ਵੀ ਬਣੀਆਂ, ਮਹਾਰਾਜ ਕਿਰਪਾ ਜਿਹਨਾਂ ਨੂੰ ਮਹਾਰਾਜ ਬਲ ਬਖਸ਼ਦਾ, ਜੋ ਉਹਦੀ ਮਹਾਰਾਜ ਕਿਸੇ ਸ਼ਕਤੀ ਬਖਸ਼ਦਾ, ਉਸੇ ਅਨੁਸਾਰ ਹਰ ਕੋਈ ਬੰਦਾ ਸੇਵਾਵਾਂ ਨਿਭਾ ਰਿਹਾ। ਪਰ ਇਹੀ ਬੇਨਤੀ ਹੈ ਥੋੜ੍ਹਾ ਵੇਖ ਕੇ ਸੇਵਾਵਾਂ ਜਿਹੜੀਆਂ ਉਹ ਕੀਤੀਆਂ ਜਾਣ, ਤਾਂ ਕਿ ਜਿਹੜਾ ਸਮਾਨ ਆਪਾਂ ਲੈ ਕੇ ਆਉਂਦੇ, ਜਿਸ ਕੰਮ ਵਾਸਤੇ ਲੈ ਕੇ ਆਉਂਦੇ ਹਾਂ, ਉਸੇ ਕੰਮ ਵਿੱਚ ਹੀ ਉਹ ਸਮਾਨ ਜਿਹੜਾ ਪਹੁੰਚਾਵੇ।
ਜੀ। ਜਿਸ ਤਰ੍ਹਾਂ ਕਿ ਮਹਾਂਪੁਰਸ਼ੋ ਇਹ ਕੰਮ ਅੱਜ ਜਾਂ ਕੱਲ੍ਹ ਦਾ ਨਹੀਂ ਆ, ਬੜੀ ਲੰਬੀ ਇਹ ਲੜਾਈ ਆ, ਲੰਮੀ ਸੇਵਾ ਚੱਲਣੀ ਆ, ਤੇ ਕੁਝ ਸੰਗਤਾਂ ਜਿਹੜੀਆਂ ਵਾ ਉਹ ਜਿਸ ਤਰ੍ਹਾਂ ਕਿ ਸੰਗਤਾਂ ਦੇ ਦਸਵੰਧ ਦੀ ਮਾਇਆ ਜਿਹੜੀ ਆ ਉਹ ਇਕੱਤਰ ਕੀਤੀ ਹੋਈ ਆ ਇਸ ਹੜ੍ਹ ਪੀੜਤ ਇਲਾਕਿਆਂ ਵਾਸਤੇ ਜਾਂ ਪੰਜਾਬ ਵਾਸਤੇ, ਉਹ ਮਾਇਆ ਜਿਹੜੀ ਆ ਕਈ ਕਈ ਜਗ੍ਹਾ ਤੇ ਜਿਹੜੀ ਆ ਉਹ ਸਹੀ ਢੰਗ ਦੇ ਨਾਲ ਨਹੀਂ ਲੱਗਦੀ ਨਜ਼ਰ ਆ ਰਹੀ। ਕਈ ਜਗ੍ਹਾ ਤੇ ਇਸ ਤਰ੍ਹਾਂ ਦਾ ਵੀ ਵੇਖਣ ਦੇ ਵਿੱਚ ਆਇਆ ਕਿ ਜਿਵੇਂ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਪਹੁੰਚ ਨਹੀਂ ਹੋ ਪਾ ਰਹੀ ਤੇ ਜਿਨ੍ਹਾਂ ਨੂੰ ਲੋੜ ਨਹੀਂ ਉਹ ਰਸਤੇ ਦੇ ਵਿੱਚ ਨਾਕੇ ਲਗਾ ਕੇ ਬੈਠੇ ਨੇ। ਜਿਹੜੇ ਲੋਕ ਸੇਵਾ ਨਿਭਾ ਰਹੇ ਨੇ ਜਾਂ ਚੈਰਿਟੀ ਵਾਲੇ ਜਾਂ ਸੰਪਰਦਾ ਵਾਲੇ ਜਾਂ ਜਿਹੜੀਆਂ ਲੋਕਲ ਸੰਗਤਾਂ ਆਪਣਾ ਦਸਵੰਧ ਜਿਹੜਾ ਵਾ ਉਹ ਅਰਪਣ ਕਰ ਰਹੀਆਂ ਵਾ, ਸੋ ਉਹਨਾਂ ਸੰਗਤਾਂ ਨੂੰ ਇੱਕ ਠੋਸ ਸੁਨੇਹਾ ਜਿਹੜਾ ਵਾ, ਮੈਂ ਚਾਹੁੰਦਾ ਕਿ ਆਪ ਜੀ ਬੜੇ ਜ਼ਿੰਮੇਵਾਰ ਹੋ, ਬੜੇ ਸਤਿਕਾਰਯੋਗ ਹੋ, ਸੰਗਤਾਂ ਆਪ ਜੀ ਦੇ ਬਚਨ ਨੂੰ ਬੜੇ ਧਿਆਨ ਦੇ ਨਾਲ ਸੁਣਦੀਆਂ ਨੇ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਆਪ ਜੀ ਨੇ ਜਿਸ ਤਰ੍ਹਾਂ ਵੱਡੀਆਂ ਸੇਵਾਵਾਂ ਨਿਭਾਈਆਂ, ਉਹਨਾਂ ਸੇਵਾਵਾਂ ਨੂੰ ਅੱਜ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਉਹ ਯਾਦ ਕੀਤਾ ਜਾਵੇਗਾ। ਅਸੀਂ ਚਾਹੁੰਦੇ ਹਾਂ ਕਿ ਆਪ ਜੀ ਸੰਗਤਾਂ ਨੂੰ ਇੱਕ ਠੋਸ ਸੁਨੇਹਾ ਜਿਹੜਾ ਵਾ ਇਸ ਬਾਬਤ ਦੇ ਦਿਓ ਕਿ ਜਿਹੜਾ ਇਹ ਲੜਾਈ ਲੰਮੀ ਆ, ਸੇਵਾ ਲੰਮੀ ਚੱਲਣੀ ਆ, ਆਪਣੇ ਸਰਮਾਏ ਨੂੰ ਜਿਹੜਾ ਵਾ ਉਹ ਬੜੀ ਸਮਝਦਾਰੀ ਨਾਲ, ਬੜੀ ਸਿਆਣਪ ਨਾਲ ਜ਼ਿੰਮੇਵਾਰ ਹੱਥਾਂ ਤੱਕ ਜਿਹੜਾ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਆਪ ਜੀ ਥੋੜ੍ਹਾ ਜਿਹਾ ਇਸ ਬਾਬਤ ਜਿਹੜਾ ਹੋਰ ਵਿਸਤਾਰ ਕਰ ਦਿਓ, ਭਾਵੇਂ ਕਿ ਆਪ ਜੀ ਪਹਿਲਾਂ ਦੱਸ ਚੁੱਕੇ ਹੋ, ਅਸੀਂ ਚਾਹੁੰਦੇ ਕਿ ਥੋੜ੍ਹਾ ਹੋਰ ਸੰਗਤ ਨੂੰ ਆਪਾਂ ਖੋਲ੍ਹ ਦਈਏ।
ਦੇਖੋ, ਜਿਸ ਤਰ੍ਹਾਂ ਦੋ ਹਜ਼ਾਰ ਤੇਈ 'ਚ ਵੀ ਆਪਾਂ ਨੂੰ ਢਾਈ ਮਹੀਨੇ ਲੱਗ ਗਏ ਸੀ, ਇਸ 'ਚ ਕੋਈ ਸ਼ੱਕ ਵਾਲੀ ਗੱਲ, ਜਿਸ ਤਰ੍ਹਾਂ ਤੁਸੀਂ ਕਿਹਾ ਵਾ, ਇਹ ਜਿਹੜਾ ਕੰਮ ਥੋੜ੍ਹਾ ਜਿਹਾ ਲੰਮਾ ਵਾ, ਇੱਕ ਦਿਨ ਵਾਲਾ ਕੰਮ ਨਹੀਂ ਹੈਗਾ, ਦਿਨ ਰਾਤ ਤੱਕ ਸੇਵਾਵਾਂ ਚੱਲਣੀਆਂ ਨੇ। ਸੋ ਸੰਗਤਾਂ ਨੂੰ ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਦੱਸਿਆ, ਮੈਂ ਬੇਨਤੀ ਪਹਿਲਾਂ ਵੀ ਕਰ ਚੁੱਕਾ ਵੀ ਜਿਹੜਾ ਆਪਾਂ ਜਿਹੜੇ ਕੰਮ ਵਾਸਤੇ ਆਪਾਂ ਧਨ ਇਕੱਠਾ ਕੀਤਾ ਆਪਾਂ ਉੱਥੇ ਲਾਈਏ, ਕਿਉਂਕਿ ਜਿਹੜੇ ਸੰਤ ਕੋਲ ਆਪਾਂ ਦਾਨ ਲੈਣ ਵਾਸਤੇ ਗਏ ਆ, ਉਹਨਾਂ ਦਾਨ ਆਪਾਂ ਨੂੰ ਦਿੱਤਾ ਵਾ ਗਰੀਬ ਦੀ ਮਦਦ ਵਾਸਤੇ, ਜਿਨ੍ਹਾਂ ਦਾ ਇਸ ਟਾਈਮ ਤੇ ਨੁਕਸਾਨ ਹੋਇਆ, ਨਾ ਕਿ ਜਿਹੜੇ ਬੰਦੇ ਉੱਚੇ ਘਰਾਂ 'ਚ ਬੈਠੇ ਆ ਜਾਂ ਜਿਹਨਾਂ ਨੁਕਸਾਨ ਕੋਈ ਨਹੀਂ ਹੋਇਆ, ਉਹ ਰਾਹ 'ਚ ਹੀ ਜਿਹੜੀਆਂ ਸੰਗਤਾਂ ਨੂੰ ਗੁੰਮਰਾਹ ਕਰਕੇ ਉੱਥੋਂ ਪਿਛਾਂਹ ਦੀ ਪਿਛਾਂਹ ਸਮਾਨ ਲੈ ਜਾਂਦੇ ਆ। ਇਸ ਵਾਸਤੇ ਸੰਗਤਾਂ ਨੂੰ ਥੋੜ੍ਹੀ ਸਾਵਧਾਨੀ ਵਰਤਣੀ ਬਹੁਤ ਜ਼ਰੂਰੀ ਆ। ਜਿਹੜੇ ਮੇਨ ਕੈਂਪ ਲੱਗੇ ਆ ਸੰਸਥਾਵਾਂ, ਅੱਜ ਕੱਲ੍ਹ ਵੇਖੋ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਕਿਸੇ ਨੂੰ ਨਿੱਕੀ ਨਿੱਕੀ ਗੱਲ ਜਿਹੜੀ ਪਤਾ ਲੱਗ ਰਹੀ ਆ। ਹੁਣ ਆਪਾਂ ਇੱਥੇ ਗੱਲ ਕਰ ਰਹੇ ਹਾਂ, ਪੂਰੀ ਦੁਨੀਆ 'ਚ ਗੱਲ ਤੁਹਾਡੇ ਚੈਨਲ ਰਾਹੀਂ ਵੀ ਜਾਣੀ ਆ, ਇੱਕ ਤੋਂ ਦੋਵਾਂ ਤੇ ਦੋਵਾਂ ਤੋਂ ਚੌਵਾਂ 'ਚ, ਚੌਵਾਂ 'ਚ ਦਸਾਂ ਤੇ ਜਾਣੀ ਜਾਣੀ ਹੁੰਦੀ ਆ। ਸੋ ਇਹ ਸੰਗਤਾਂ ਨੂੰ ਸਾਰਾ ਕੁਝ ਇਸ ਚੀਜ਼ ਦੀ ਜਾਣਕਾਰੀ ਹੁੰਦੀ ਆ। ਜਿਹੜੇ ਜ਼ਿੰਮੇਵਾਰ ਸੰਸਥਾਵਾਂ ਹੈਗੀਆਂ ਉਹਨਾਂ ਨਾਲ ਸੰਪਰਕ ਕਰਕੇ ਜਿਹੜਾ ਮੇਨ ਸੈਂਟਰ ਹੈਗਾ ਉਹਨਾਂ ਤੱਕ ਪਹੁੰਚ ਕਰਕੇ ਇਹ ਰਸਦ ਜਿਹੜੀ ਆ ਜੇ ਇਕੱਠੀ ਕੀਤੀ ਉੱਥੇ ਪਹੁੰਚਾਈ ਜਾਵੇ, ਜੇ ਧਨ ਪੈਸਾ ਇਕੱਠਾ ਕੀਤਾ ਤਾਂ ਵੀ ਉਹਨਾਂ ਦੀ ਰਾਏ ਦੇ ਨਾਲ ਜਿਹੜੇ ਇਲਾਕੇ 'ਚ ਕਿਹੜੇ ਇਲਾਕੇ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ ਆ ਉੱਥੇ ਹੀ ਉਹ ਪੈਸਾ ਲਾਇਆ ਜਾਵੇ, ਨਾ ਕਿ ਇਸ ਤਰ੍ਹਾਂ ਦਾ ਪੈਸਾ ਬਰਬਾਦ ਕੀਤਾ ਜਾਵੇ। ਮੇਰੀ ਸੰਗਤਾਂ ਨੂੰ ਇਹ ਤੁਹਾਡੇ ਚੈਨਲ ਦੀ ਦੁਬਾਰਾ ਬੇਨਤੀ ਆ, ਕਿਉਂਕਿ ਵਾਹਿਗੁਰੂ ਨੇ ਕਿਰਪਾ ਕੀਤੀ, ਸਾਰੇ ਸਾਧਨ ਆਪਣੇ ਤੋਂ ਹੈਗੇ ਸਮਝਣ ਵਾਸਤੇ ਵੀ, ਆਪਾਂ ਨੂੰ ਜਿਹੜੀਆਂ ਮੇਨ ਸੰਸਥਾਵਾਂ ਉਹਨਾਂ ਨਾਲ ਸੰਪਰਕ ਕਰਕੇ ਜਿਹੜਾ ਇਹ ਸਮਾਨ ਜਿਹੜਾ ਡਿਸਟਰੀਬਿਊਟ ਕਰਨਾ ਚਾਹੀਦਾ ਹੈ।
ਸੋ ਇਹ ਸਨ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ, ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਹੜੇ ਕੱਲ੍ਹ ਹੀ ਵਿਦੇਸ਼ ਤੋਂ ਪਰਤੇ ਨੇ ਆਪਣੇ ਪ੍ਰਚਾਰ ਦੌਰਿਆਂ ਨੂੰ ਕੈਂਸਲ ਕਰਕੇ। ਇਸ ਸਮੇਂ ਪਿੰਡ ਮਰੜ ਦੇ ਵਿੱਚ ਜੋ ਬੀਤੇ ਕੱਲ੍ਹ ਢਾਹ ਲੱਗੀ ਸੀ, ਉਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਮਹਾਂਪੁਰਖ ਜਿਹੜਾ ਉਹ ਜੁਟੇ ਹੋਏ ਨੇ, ਜਿਨ੍ਹਾਂ ਨੇ ਆਪਣੇ ਜਿਹੜਾ ਵਾ ਉਹ ਵਿਚਾਰ ਆਪ ਸੰਗਤਾਂ ਨਾਲ ਸਾਂਝੇ ਕੀਤੇ ਨੇ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਹ ਅਪੀਲ ਵੀ ਕੀਤੀ ਆ ਕਿ ਜਿਹੜਾ ਇਹ ਸੰਗਤਾਂ ਦੇ ਦਸਵੰਧ ਦਾ ਸਰਮਾਇਆ ਆ ਉਹ ਯੋਗ ਹੱਥਾਂ ਦੇ ਵਿੱਚ ਦੇ ਕਰਕੇ ਲੋੜਵੰਦਾਂ ਤੱਕ ਪਹੁੰਚਾਇਆ ਜਾਵੇ। ਕੈਮਰਾਮੈਨ ਮੋਂਟੀ ਸਿੰਘ ਦੇ ਨਾਲ ਡਾਕਟਰ ਗੁਰਜਿੰਦਰ ਸਿੰਘ, harikepatan। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ।